ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਬੂਰਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ ਬਾਈ?
ਨੇੜੇ ਜੀ, ਭਦੌੜ, ਭਾਈ ਰੂਪਾ, ਇਧਰ ਨੈਣੇ ਵਾਲਾ ਜੀ।
ਹੂੰ ਮੋਬਾਈਲ ਨੰਬਰ ਬੋਲ ਬਾਈ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਾਈ ਤਿਰਾਸੀ ਤਿੰਨ ਸੌ ਪੰਜ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹਦੀ ਦਸ ਮਹੀਨਿਆਂ ਦੀ ਉਮਰ ਹੈ ਡਾਕਟਰ।
ਓਕੇ ਬਾਈ, ਕਿਹੜੇ ਸੀਮਨ ਦੀ ਆ ਪਤਾ ਕੁਛ?
ਹਾਂਜੀ, ਸੀਮਨ ਸੂਮਨ ਤਾਂ ਨਹੀਂ ਡਾਕਟਰ, ਬੱਸੀ ਖੀਰੀ ਹੈ ਜੀ, ਜਮਾ ਕੱਚੀ ਖੀਰੀ।
ਓਕੇ ਬਾਈ, ਓਕੇ। ਫੇਸ ਦੀ ਬਿਊਟੀ ਕਮਾਲ, ਨਾਸਾਂ ਗੁਲਾਬੀ, ਫੁੱਲ ਬਰੀਡ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੇ ਦੇ ਵਿੱਚ ਫੁੱਲ ਆ ਬਾਈ।
ਦੇਖੋ ਜੀ ਤੋਰਾ ਤੇਰਾ ਬੱਚੀ।
ਚਾਰ ਥਣ ਬਾਈ?
ਹਾਂਜੀ, ਚਾਰ ਥਾਂ ਡਾਕਟਰ,
ਓਕੇ, ਚਾਰ ਥਣ ਬਾਈ ਕਹਿੰਦਾ ਫੁੱਲ ਗਾਰੰਟੀ।
ਮੌਕਿਆ ਗੁੰਮੀ ਉਹ ਆਪਣੀ ਗਾਰੰਟੀ ਆ।
ਓਕੇ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ, ਬਹੁਤ ਚੰਗਾ ਬੱਚਾ ਬਾਈ, ਫੁੱਲ ਕੁਆਲਿਟੀ ਦਾ ਬੱਚਾ, ਕਿਆ ਬਾਤ ਆ ਬਾਈ।
ਹਾਂਜੀ, ਪ੍ਰਿੰਟ ਪ੍ਰਿੰਟ ਦੇਖ ਡਾਕਟਰ, ਬੱਚੀ ਪੂਰੀ ਸ਼ਰਾ ਬੱਚੀ ਹੈ। ਹਾਂਜੀ
ਬਾਕੀ ਉੱਤੋਂ ਪੱਧਰ ਆ, ਚਾਰ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ। ਮਾਂ ਦਾ ਰਿਕਾਰਡ ਤਾਂ ਵੈਸੇ ਚੰਗਾ ਹੀ ਹੋਊ ਹਨਾ?
ਹਾਂਜੀ, ਮਾਂ ਦਾ ਰਿਕਾਰਡ ਹੈਗਾ ਪੱਚੀ ਛੱਬੀ ਲੀਟਰ ਦੁੱਧ ਜੀ।
ਓਕੇ ਬਾਈ, ਲੈ ਝੋਲੀ ਚੈੱਕ ਕਰ ਲਓ, ਇੱਕ ਨੰਬਰ ਝੋਲੀ ਆ, ਪੁੜਾ ਪੜਾ ਬਹੁਤ ਚੰਗਾ।
ਹਾਂ, ਝੋਲੀ ਝੂਲੀ ਦੇਖੋ ਡਾਕਟਰ, ਦੇਖ ਪੁੜਾ ਪੜਾ ਬੱਚੀ ਦਾ ਕੱਲਾ ਕੱਲਾ ਪਿਆ।
ਸਹੀ ਹੈ ਵੀਰੇ, ਕੀ ਮੁੱਲ ਆ? ਜਾਇਜ਼ ਜਾਇਜ਼ ਹੀ ਹੋਊ।
ਮੁੱਲ ਫੋਨ ਤੇ ਕਰਾਂਗੇ ਡਾਕਟਰ। ਹਾਂ, ਜਮਾਂ ਜਾਇਜ਼।
ਓਕੇ ਬਾਈ, ਖਿੱਚ ਕੇ ਮੁੱਲ ਰੱਖਾਂਗੇ।
ਹਾਂਜੀ,
ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਰੱਖਦੇ, ਮੁੱਲ ਜਮਾਂ ਜਾਇਜ਼ ਹੋਊ, ਬੱਚੇ ਦੇ ਹਿਸਾਬ ਨਾਲ ਮੁੱਲ ਹੋਊਗਾ ਬਾਈ। ਅੱਗੇ ਦੋ ਨੰਬਰ ਤੇ, ਕਿੰਨੀ ਉਮਰ ਆ ਭਰਾ ਦੀ?
ਇਹਦੀ ਵੀ ਦਸ ਮਹੀਨਿਆਂ ਦੀ ਉਮਰ ਹੈ ਡਾਕਟਰ।
ਦਸਾਂ ਮਹੀਨਿਆਂ ਦੀ ਉਮਰ।
ਹਾਂਜੀ, ਕੁਆਲਿਟੀ ਦੇਖੋ ਜੀ,
ਲੈ ਕੁਆਲਿਟੀ ਚੈੱਕ ਕਰ ਲਓ, ਤੋਰਾ ਇੱਕ ਨੰਬਰ, ਪੁੜਾ ਪੜਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਲੈ ਕਿਆ ਬਾਤ ਆ, ਬਾਹਲੀ ਕੁਆਲਿਟੀ ਆ ਬੱਚੇ ਚ ਨਾ।
ਪੂਰਾ ਸਿਰਾ ਬੱਚਾ ਬੋਲਦਾ ਡਾਕਟਰ ਮੂੰਹੋਂ ਦੇਖ, ਬਾਲੀ ਕੁਆਲਿਟੀ, ਬੋਦੀ ਵਾਦੀ ਦੇਖ ਡਾਕਟਰ ਬੱਚੇ ਦੀ, ਅੰਨ ਕੁੰਨਾ ਐ ਖੜੀ ਆ ਕੁੜੀ ਇਹਨੂੰ ਸਿੱਧੀ ਜਮਾ।
ਹੂੰ ਬੋਦੀ ਬਾਦੀ ਪੂਰੀ ਚੰਗੀ, ਸਨੱਖ ਆਪਣਾ ਫੁੱਲ, ਕਿਆ ਬਾਤ ਆ, ਡਾਇਮੰਡ ਪੀਸ ਹੈ ਨਾ।
ਹਾਂ, ਪੂਰਾ ਡੈਮਟ ਪੀਸ ਹੈ ਜੀ।
ਹੂੰ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਵਾਹਲਾ ਚੰਗਾ ਬਾਈ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਝੋਲੀ ਇੱਕ ਨੰਬਰ, ਚਾਰ ਥਣ ਹੋਣਗੇ, ਗਰੰਟੀ ਆ।
ਪ੍ਰਿੰਟ ਪ੍ਰਿੰਟ ਡਾਕਟਰ ਦੇਖ ਤੂੰ, ਪੂਰਾ ਪੜਾ ਦੇਖ ਬੱਚੀ ਦਾ, ਬੜਾ ਚੰਗਾ ਲੱਗਿਆ। ਝੋਲੀ ਇੱਕ ਨੰਬਰ ਜਮਾ, ਚਾਰ ਥਾਂ ਦੇਖ, ਥਾਨ ਮੌਕਾ ਗੁੰਮੀ ਗਾਰੰਟੀ ਆਪਣੀ।
ਗੁੰਮੀ ਮੌਕੇ ਦੀ ਵੀ ਬਾਈ ਤਾਂ ਬਾਈ ਕਹਿੰਦਾ ਫੁੱਲ ਗਰੰਟੀ। ਲੈ ਕਿਆ ਬਾਤ ਹੈ ਯਾਰ, ਬਾਹਲੀ ਸਾਫ ਆ ਝੋਲੀ ਦੀ ਤਾਂ।
ਹਾਂਜੀ,
ਲੈ ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਜਾਇਜ਼ ਹੋਊਗਾ ਹਨਾ ਬਾਈ?
ਮੁੱਲ ਫੋਨ ਤੇ ਡਾਕਟਰ, ਜਮਾ ਜਾਇਜ਼ ਫੋਨ ਤੇ ਮੁੱਲ।
ਠੀਕ ਆ ਬਾਈ, ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਨਾਲ ਹੀ ਬਾਈ ਕਹਿੰਦਾ ਆਪਾਂ ਵਹਿੜਾਂ ਜਿਹੜੀਆਂ ਦੇ ਦੇਣੀਆਂ ਨੇ।
ਹਾਂਜੀ,
ਬਿਊਟੀ ਚੈੱਕ ਕਰ ਲਓ, ਇਹਦਾ ਫੇਸ ਦਿਖਾ ਦੇ ਬਾਈ ਕਰਮ ਵਾਲੀ ਦਾ।
ਬਿਊਟੀ
ਲੈ ਬੋਦੀ ਬਾਦੀ ਬਾਹਲੀ ਚੰਗੀ ਆ, ਫੁੱਲ ਬਰੀਡ ਆ ਬਾਈ, ਬਹੁਤ ਚੰਗਾ ਬੱਚਾ।
ਦੇਖੋ, ਬਾਲੀ ਚੰਗੀ ਬੋਦੀ ਭਾਦੀ ਹੈ ਬੱਚੇ ਦੀ, ਦੇਖ
ਲੈ ਕਿਆ ਬਾਤ, ਕੁਆਲਿਟੀ ਤਾਂ ਯਾਰ ਫੁੱਲ ਆ ਕਿ ਨਹੀਂ?
ਕੁਆਲਿਟੀ ਸਿਰਾ ਡਾਕਟਰ ਜਮਾ, ਬੋਦੀ ਬਾਦੀ ਦੇਖ ਤੂੰ, ਖੜਨੀ ਖੁੜਨੀ ਬੱਚੇ ਦੀ।
ਹੂੰ ਲੈ ਫੜਨੀ ਫੁੜਨੀ ਸਹੀ ਗੱਲ ਆ ਬਾਈ, ਜਮਾਂ ਜਾਇਜ਼ ਮੁੱਲ ਕਰਾਂਗੇ ਬਾਈ ਕਹਿੰਦਾ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।